ਭਾਖੜਾ ਪੰਜਾਬ ਦੀ ਰਾਖੀ C I S F ਕਰੇਗੀ ਜਾਂ ਪੰਜਾਬ ਦੀ ਪੁਲਿਸ ਕਰੇਗੀ? ਇਹ ਲੜਾਈ ਸਿਆਸੀ ਦੇ ਨਾਲ ਨਾਲ ਹੁਣ ਕਾਨੂੰਨੀ ਬਣੇਗੀ। ਇੱਕ ਪਾਸੇ ਕੇਂਦਰ ਦੇ ਐਮ ਐਚ ਏ ਦੇ ਵੱਲੋਂ C I S F ਦੇ ਡੀ ਜੀ ਦੇ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਵਿੱਚ ਕਿਹਾ ਗਿਆ ਕਿ ਸਾਨੂੰ ਦੋ ਸੌ ਛਿਆਨਵੇਂ ਬੰਦਿਆਂ ਦੀ ਲੋੜ ਹੈ, C I S F ਦੇ ਵਿੱਚ ਅਸੀਂ ਭਰਤੀ ਕਰਨੇ ਨੇ, ਤੇ ਫਿਰ ਰਾਖੀ ਕਿੱਥੇ ਹੋਏਗੀ? ਪੰਜਾਬ ਦੀ ਧਰਤੀ ਤੇ ਬਣੇ ਭਾਖੜਾ ਡੈਮ ਦੀ। ਹੁਣ ਕੀ ਹੋਏਗਾ? ਵਿਧਾਨ ਸਭਾ ਦੇ ਵਿੱਚ ਇੱਕ ਮਤਾ ਆਏਗਾ, ਉਸ ਮਤੇ 'ਚ ਬਕਾਇਦਾ ਇਸ ਨੋਟੀਫਿਕੇਸ਼ਨ ਨੂੰ ਕਾਨੂੰਨਨ ਤੌਰ ਤੇ ਕੀ ਚੈਲੰਜ ਕੀਤਾ ਜਾਏਗਾ? ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਮਸਲਾ ਹਾਈ ਕੋਰਟ ਦੇ ਵਿੱਚ ਗਿਆ ਸੀ। ਤੁਹਾਡੇ ਯਾਦ ਹੋਊਗਾ ਜਦੋਂ ਸਿੱਧੇ ਤੌਰ ਤੇ ਬੀਬੀਐਮਬੀ, ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਸੀ, ਉੱਥੋਂ ਦੇ ਚੇਅਰਪਰਸਨ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਦੇਖੋ, ਪੰਜਾਬ ਇੰਟਰਫੇਰੈਂਸ ਕਰ ਰਿਹਾ, ਦਖਲਅੰਦਾਜ਼ੀ ਕਰ ਰਿਹਾ ਹੈ, ਇਸ ਨੂੰ ਇਹ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਦਰਅਸਲ ਰੌਲਾ ਕਿੱਥੋਂ ਸ਼ੁਰੂ ਹੋਇਆ? ਪੰਜਾਬ ਤੇ ਹਰਿਆਣਾ 'ਚ ਵਿਵਾਦ ਪਾਣੀਆਂ ਨੂੰ ਲੈ ਕੇ ਹੁਣ ਦਾ ਨਹੀਂ ਹੈ, ਪਿਛਲੇ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ। ਹਾਲਾਂਕਿ ਐਸ ਵਾਈ ਐਲ ਤਾਂ ਪੰਜਾਬ ਦੀ ਹਿੱਕ ਤੇ ਨਿਕਲੀ ਸੀ, ਪਰ ਹਰਿਆਣਾ ਪਾਣੀ ਨਹੀਂ ਲੈ ਸਕਿਆ। ਤਾਂ ਜਿਹੜਾ ਪਾਣੀ ਵਾਇਆ ਬੀਬੀਐਮਬੀ ਬੋਰਡ, ਯਾਨੀ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਰਾਹੀਂ ਹਰਿਆਣਾ ਪੰਜਾਬ ਤੋਂ ਲੈ ਰਿਹਾ ਹੈ, ਉਸ ਪਾਣੀ ਨੂੰ ਲੈ ਕੇ ਮੰਗ ਸੀ। ਹਰਿਆਣਾ ਨੇ ਕਿਹਾ ਸੀ ਕਿ ਸਾਨੂੰ ਜ਼ਿਆਦਾ ਪਾਣੀ ਚਾਹੀਦਾ ਹੈ। ਪੰਜਾਬ ਦਾ ਤਰਕ ਸੀ ਕਿ ਅਸੀਂ ਤੁਪਕਾ ਪਾਣੀ ਦਾ ਨਹੀਂ ਦਿਆਂਗੇ। ਇੱਥੋਂ ਤੱਕ ਕਿ ਵੀ ਪੰਜਾਬ ਦੇ ਮਿਨਿਸਟਰਸ ਨੇ ਜਿੰਦੇ ਜੜ ਦਿੱਤੇ ਸੀ। ਤਾਂ ਹੁਣ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਇਹ ਲੜਾਈ ਕਾਨੂੰਨੀ ਬਣਨ ਜਾ ਰਹੀ ਹੈ। ਵਿਧਾਨ ਸਭਾ ਦੇ ਵਿੱਚ ਮਤਾ ਲਿਆਂਦਾ ਜਾਏਗਾ। ਜਾਣਕਾਰੀ ਇਹ ਵੀ ਹੈ ਕਿ ਸਰਬਸੰਮਤੀ ਦੇ ਨਾਲ ਉਹ ਮਤਾ ਪਾਸ ਵੀ ਹੋ ਜਾਏਗਾ, ਪਰ ਕਾਨੂੰਨੀ ਸਵਾਲ, ਇਹ ਮਤਾ ਅਦਾਲਤਾਂ ਦੇ ਵਿੱਚ ਜਾਂ ਕਾਨੂੰਨਨ ਤੌਰ ਤੇ ਕਿੰਨਾ ਕੁ ਵਾਜਬ ਸਾਬਤ ਹੋਏਗਾ? ਪਾਣੀਆਂ ਦੇ ਮੁੱਦੇ ਤੇ ਪੰਜਾਬ ਦੇ ਵਿੱਚ ਖੂਬ ਸਿਆਸਤ ਇਸ ਕਦਰ ਹੋਈ ਕਿ ਜਦੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਚਾਰ ਦੇ ਵਿੱਚ ਉੱਨੀ ਸੌ ਇਕਿਆਸੀ ਦੇ ਸਮਝੌਤਿਆਂ ਨੂੰ ਲੈ ਕੇ ਵਾਟਰ ਟਰਮੀਨੇਸ਼ਨ ਐਕਟ ਲੈ ਕੇ ਆਏ, ਬਕਾਇਦਾ ਉਸ ਐਕਟ ਨੂੰ ਲੈ ਕੇ ਪੰਜਾਬ ਦੀ ਪੋਲਿਟਿਕਸ ਚਰਚਾ ਸੀ, ਸੁਪਰੀਮ ਕੋਰਟ ਦੇ ਵਿੱਚ ਚਰਚਾ ਸੀ। ਕਾਨੂੰਨ ਨੂੰ ਸਮਝਣ ਵਾਲੇ ਲੋਕ ਮੰਨਦੇ ਆ ਕਿ ਉਹ ਮਤਾ ਦੋ ਹਜ਼ਾਰ ਚਾਰ ਦਾ ਜਿਹੜਾ ਐਕਟ ਬਣਿਆ, ਉਹ ਸੁਪਰੀਮ ਕੋਰਟ ਦੇ ਵਿੱਚ ਨਹੀਂ ਟਿਕ ਪਾਇਆ। ਇਸ ਕਰਕੇ ਪੰਜਾਬ ਦੇ ਖਿਲਾਫ ਕੇਸ ਸੁਪਰੀਮ ਕੋਰਟ ਦੇ ਵਿੱਚ ਐਸਵਾਈਐਲ ਨੂੰ ਲੈ ਕੇ ਹੋਇਆ। ਖੈਰ, ਬੀਬੀਐਮਬੀ ਆਪਣੇ ਆਪ ਨੂੰ ਪਾਵਰਫੁਲ ਮੰਨ ਰਿਹਾ ਹੈ। ਦੂਜੇ ਪਾਸੇ ਹੁਣ ਸਵਾਲ ਬਹੁਤ ਵੱਡਾ ਹੈ ਕਿ ਆਖਰਕਾਰ ਜੇ ਪੰਜਾਬ ਦੀ ਪੁਲਿਸ ਇਸ ਮਸਲੇ ਤੇ ਬੀਬੀਐਮਬੀ ਨੂੰ ਚੁੱਭ ਰਹੀ ਹੈ, ਤਾਂ ਸੁਭਾਵਿਕ ਗੱਲ ਹੈ ਕਿ ਅਗਲਿਆਂ ਨੇ ਦੋ ਸੌ ਛਿਆਨਵੇਂ ਪੋਸਟਾਂ ਜਨਰੇਟ ਕੀਤੀਆਂ, ਦੋ ਸੌ ਛਿਆਨਵੇਂ ਪੋਸਟਾਂ ਤੋਂ ਬਾਅਦ ਉਸ ਦਾ ਖਰਚਾ ਵੀ ਪੰਜਾਬ ਨੂੰ ਦੇਣਾ ਪਏਗਾ। ਤਾਂ ਸਵਾਲ ਕਿ ਕਾਨੂੰਨਨ ਤੌਰ ਤੇ ਮਤਾ ਸਾਰਥਕ ਸਾਬਤ ਹੋਏਗਾ ਜਾਂ ਕਿੰਨਾ ਕੁ ਹੋਏਗਾ, ਇਹ ਸਮਾਂ ਦੱਸੇਗਾ। ਫਿਲਹਾਲ ਪਾਣੀਆਂ ਨੂੰ ਲੈ ਕੇ ਜੰਗ ਲੱਗਦਾ ਹੈ ਕਿ ਆਉਂਦੇ ਤੀਹ ਸਾਲ, ਚਾਲੀ ਸਾਲ, ਪੰਜਾਹ ਸਾਲ ਇਹ ਚਰਚਾਵਾਂ ਐਦੀਆਂ ਹੀ ਹੁੰਦਾ ਰਹਿਣਗੀਆਂ। ਫਿਲਹਾਲ ਬਹੁਤ ਸ਼ੁਕਰੀਆ।